ਰਾਨੀ ਜਾਨ ਜੇਸੂ ਜਨ ਨੂੰ ਵੀਰ ਜਨ ਸ਼ਾਇਆ ਵੀਰ ਜਨ ਸ਼ਾਇਆ ਰਾਨੀ ਜਾਨ ਜੇਸੂ ਜਨ ਨੂੰ ਵੀਰ ਜਨ ਸ਼ਾਇਆ ਜੇਵਾ ਦੀ ਮਾਇਆ ਸਭ ਕੁਝ ਨੂੰ ਬਣਾ ਰਿਹਾ ਜੇਸੂ ਦੇ ਨਾਮ ਅੰਦਰ ਸਤਿ ਸ਼੍ਰੀ ਅਕਾਲ ਜੀ। ਜਿਵੇਂ ਨੂੰ ਗਏ ਸਮਾਤ ਸੇਵੀ ਕੁਲਵੰਤ ਸਿੰਘ ਸੰਧੂ ਕ੍ਰਾਂਤੀਪ੍ਰਦਾਸ ਵਰਗਸੀਦਾਰ ਗਏ ਸਨ ਅਤੇ ਉਹਨਾਂ ਦੀ ਆਤਮਿਕ ਸ਼ਾਂਤੀ ਦੇ ਲਈ ਰੱਖੀ ਗਈ ਪਾਠ ਦੇ ਪੋਗ ਅਤੇ ਅੰਤਿਮ ਅਰਦਾਸ ਗੁਰਦੁਆਰਾ ਸ਼੍ਰੀ ਸੋਢੀ ਸਾਹਿਬ ਸਾਨੇਵਾਲ ਵਿਖੇ ਕਿਤੇ ਹੋਏ ਇਸ ਮੌਕੇ ਤੇ ਜਿੱਥੇ ਕੈਪਟਨ ਸੁਰਜੀਤ ਸਿੰਘ ਹਰਸ ਆਪ ਦਾ ਪ੍ਰਧਾਨ ਨਗਰ ਕੌਂਸਲ ਸਾਨੇਵਾਲ ਵਿਕਰਮਜੀਤ ਸਿੰਘ ਚੀਮਾ ਲੱਕੀ ਸੰਧੂ ਤੇ ਸੰਤਾ ਸਿੰਘ ਮੇਕਪੁਰੀ ਸਿਮਰਜੀਤ ਸਿੰਘ ਬੈਂਥ ਮਹਿਸ਼ ਇੰਦਰ ਸਿੰਘ ਗਰੇਵਾਲ ਅਤੇ ਸਰਬਜੀਤ ਸਿੰਘ ਢਿੱਲੋਂ ਨੇ ਕੁਲਵੰਤ ਸਿੰਘ ਸੰਧੂ ਨੂੰ ਸ਼ਰਦਾ ਦੇ ਫੁੱਲਪੇਟ ਕਿਤੇ ਉੱਥੇ ਵਕ ਵਕ ਸਿਆਸੀ ਪਾਰਟੀਆਂ ਦੇ ਆਗੂ ਅਤੇ ਨਲਕਸ ਆਨੇ ਵਾਲ ਵਾਸੀਆਂ ਨੇ ਵੀ ਪਹੁੰਚ ਕੇ ਕੁਲਵੰਤ ਸਿੰਘ ਸੰਧੂ ਨੂੰ ਸ਼ਰਦਾ ਦੇ ਫੁੱਲਪੇਟ ਕਿਤੇ ਆਪ ਭਾਵੇਂ ਗਰੀਬੀ ਦੇ ਚੜ੍ਹਦੇ ਪਰ ਆਪਣੀ ਬੋਲਾਦ ਨੂੰ ਦਰਸਾ ਜੀ ਤੁਸੀਂ ਜੋ ਬੋਲੋਗੇ ਸਾਥ پڑنا دلنا ہے یہ تو بڑا جیون پھر ہے تو جیت کے ہی ہار کے ہے۔ ایک سنساری جیون ہے ایک پرماتمک جیون ہے۔ تم کو وہ کے چاہیے اور صرف کام دے تو بہت سن۔ 1951 دے

ਉਗਜਾ ਕੰਚਰ ਲਈ ਜਾਗਰਤਨਾਂ ਐਸੇ ਰਹਿਣ ਉਹਨਾਂ ਪ੍ਰਸ ਭਾਈ ਜਦੇ ਲਈ ਸਾਰੇ ਹੀ ਟਿਕਾਣਾ ਪ੍ਰਵਾਨ ਦੇ ਉਹਨਾਂ ਦਾ ਤਸ਼ਰੀਫ ਘਰ ਰੱਖੇ ਸਾਰੇ ਕਾ ਜੈ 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 ਜ ਇਹਾਰੇ ਜਾਣ ਦਾ ਸਾਨੂੰ ਬਹੁਤ ਦੁੱਖ ਲੱਗਿਆ ਤੇ ਲਾਕੇ ਨੂੰ ਵੀ ਬਹੁਤ ਦੁੱਖ ਲੱਗਿਆ ਬਹੁਤ ਜੰਦੀਵਾਂ ਦੇ ਵਿੱਚ ਇਹਨਾਂ ਸਾਰਕਸ਼ੀਤੇ ਨੇ ਕਮਾਈਆਂ ਦੀਆਂ ਖੇਤੀਬਾੜੀ ਦਾ ਧੰਦਾ ਕੀਤਾ ਸੋਰ ਕਾਰੋਬਾਰ ਵਿੱਚ ਧੰਦੇ ਕੀਤੇ ਨੇ ਕਿਸੇ ਵੀ ਧਾਰਮਿਕ ਸਸਤਾ ਜਾਂ ਕਿਤੇ ਕੋਈ ਆਪਣੇ ਗਰੀਬ ਬੰਦਿਆਂ ਨੂੰ ਕੋਈ ਜ਼ਰੂਰਤਵੰਦ ਲੋੜਵੰਦਾਂ ਨੂੰ ਹੁੰਦੀ ਸੀ ਉਹਨਾਂ ਦੀ ਲੋੜ ਪੂਰੀ ਕਰਦੇ ਸੀਗੇ ਕਹਿੰਦੀਏ ਸਾਨੂੰ ਪਰਿਵਾਰ ਨੂੰ ਦਾ ਜਿੰਨਾ ਘਾਟਾ ਹੈਗਾ ਹੈਗਾ ਬਹੁਤ ਲਾਕੇ ਨੂੰ ਹਲਕਾ ਵੀ ਰੋਅ ਬਣਾ ਕਰਦਾ ਵਾ ਬਹੁਤ ਮਾੜਾ ਹੋਇਆ ਜੋ ਵੀ ਹੋਇਆ ਪੱਲਕੁਰ ਦੇ ਜੇਤਲੋਂ ਸਤਾਲ ਦੀ ਪੰਨਾਂ ਦੀ ਸੰਘਾ ਹੁਣ ਤੱਕ ਹੱਦ ਤੋਂ ਵੱਧ ਜੋਗੀ ਚਾਰ ਸਾਲਾਂ ਦੇ ਕੰਮ ਕੀਤੇ ਆ ਅੱਜ ਇੱਕ ਪਾਵੇ ਦੁਨੀਆ ਦੇ ਨੀਰੇ ਸੰਘਾ ਹਲਕੇ ਦੇ ਲੋਕ ਨੇ ਉਹਨਾਂ ਦੇ ਕੰਮਾਂ ਨੂੰ ਦੇਖ ਰਹੇ ਉਹਨਾਂ ਨੂੰ ਸਲਾਮ ਕਰਦੇ ਨੇ ਕੀ ਕਰਾਂ ਤੁਹਾਨੂੰ ਸਾਲੇ ਆ ਪਹਿਲਾਂ ਸਾਲ 94 ਜੇ ਸਾਡੇ ਮਾਤਾ ਜੀ ਕਾਉਂਸਲਰ ਬਣੇ ਸੀਗੇ ਉਸ ਦਿਨ ਤੋਂ ਲੈ ਕੇ ਹੁਣ ਤੱਕ ਸਾਂਨੇ ਆ ਦੇ ਬਹੁਤ ਵਿਕਾਸ ਕੀਤੇ ਨੇ ਜਿਵੇਂ ਸੀਵਰੇਜ ਦਾ ਸੀਗਾ ਤੇ ਟ੍ਰੀਟਮੈਂਟ ਪਲਾਂਟ ਦਾ ਸੀਗਾ ਉਹ ਇਹਨਾਂ ਦੀ ਪ੍ਰਦਾਨਗੀ ਨੂੰ ਮੌਜੂਦ ਹੋਇਆ ਤੇ ਸਰਕਾਰੀ ਹਸਪਤਾਲ ਦੀ ਬਿਲਡਿੰਗ ਬਣੀ ਪਾਰਕ ਬਣੀ ਤੇ ਹੋਰ ਵੀ ਜਿੰਨੇ ਕੁ ਕੰਮ ਸੀਗੇ ਟੈਂਕੀ ਨੇ ਇਹ ਵੀ ਇੱਥੇ ਟੈਂਕੀ ਦਾ ਫਲੱਡ ਕੀਤਾ ਤਹਿਸੀਲ ਜੀ ਦੀ ਸਾਹਮਣੇ ਹਲਕੇ ਵਿੱਚ ਢਿੱਲਾਂ ਦੇ ਸਹਿਯੋਗ ਨਾਲ ਜਦੋਂ ਉਹ ਪ੍ਰਧਾਨ ਦੀ ਕੁਰਸੀ ਤੇ ਸੀ ਇਹ ਤਾਂ ਤਹਿਸੀਲ ਲਿਆਂਦੀ ਬਹੁਤ ਵੱਡੇ ਕੰਮ ਕੀਤੇ ਨੇ ਜਦੋਂ ਪੈਨਸ਼ਨ ਦਾ ਕੰਮ ਸ਼ੁਰੂ ਹੋਇਆ ਸੀ ਅਸੀਂ ਪੱਕੇ ਦਰਵਾਜ਼ੇ ਕੋਲੇ ਕੈਂਪ ਲਾਇਆ ਸੀਗਾ ਸਾਰੇ ਸਾਹਮਣਿਆਂ ਨੂੰ ਪੈਨਸ਼ਨ ਦੀ ਸ਼ੁਰੂਆਤ ਅਸੀਂ ਕੀਤੀ ਸੀ ਸਾਡੇ ਭੂਆ ਜੀ ਉਦੋਂ ਕਾਉਂਸਲਰ ਸੀਗੇ ਅਸੀਂ ਕੈਂਪ ਲਾ ਕੇ ਇਕੱਲੇ ਇਕੱਲੇ ਬੰਦੇ ਦੀ ਲੇਡੀਜ਼ ਦੀ ਸਭ ਲੋੜ ਬੰਦਾ ਨੂੰ ਜੋ ਸਿਕੂਮਾ ਸੀਗਾ ਫਲੱਡ ਕਰਵਾਈਆਂ ਤੁਹਾਡਿਕ ਜਿਹੋ ਕਰਨਾ ਸੀ ਆ ਨਾ ਬਾਪ ਦਾ ਵਾਰੀ ਮੈਂ ਨਾ ਕਿੰਨਾ ਮੈਂ ਨਾ ਕਿੰਨਾ ਜ਼ਿਆਦਾ ਸ਼ੋਹਰਿਆ ਵੱਲੋਂ ਉਹ ਬਲਵੰਤ ਸਿੰਘ ਸੀਗੇ ਜੋ ਉਹਨਾਂ ਦੇ ਬੇਟੇ ਸੀਗੇ ਇੱਕ ਬੇਟੀ ਸੀ ਉਹਨਾਂ ਦੀ ਵਾਈਫ ਸੀਗੇ ਸਾਡੇ ਮਾਤਾ ਜੀ ਸੀਗੇ ਬੇਟੇ ਵੱਡੇ ਬੇਟੇ ਦੀ 16 ਸਾਲ ਪਹਿਲਾਂ ਡੈਥ ਹੋ ਗਈ ਉਹਨਾਂ ਦੀ ਵੀ ਰਖੜੀ ਵਾਲੇ ਦੀ ਡੈਥ ਹੋਈ ਸੀਗੀ ਉਹਦਾ ਅਜੇ ਸਾਨੂੰ ਦੁੱਖ ਨਹੀਂ ਸੀ ਭੁੱਲਿਆ ਆ ਦੁਆਰੇ ਸਾਨੂੰ ਖੇਚਲੋ ਜੋ ਪ੍ਰਮਾਤਮਾ ਦੀ ਮਰਜ਼ੀ ਆ ਜੋ ਕੁਝ ਨਹੀਂ ਅਸੀਂ ਕਹਿ ਸਕਦੇ ਤੇ ਉਹਨਾਂ ਦੀ ਬੇਟੀ ਆ ਉਹ ਕੈਨੇਡਾ ਦੇ ਸੈਟਲ ਆ ਇੱਕ ਬੇਟਾ ਹੋ ਗਿਆ ਉਹ ਫੈਕਟਰੀ ਦਾ ਕਾਰੋਬਾਰ ਕਰਦਾ ਵਾ ਵਧੀਆ ਜੀ ਜੋ ਪਰਮਾਤਮਾ ਜੀ